ਦੀ ਸ਼ੁਰੂਆਤ ਕਰਦੇ ਹਾਂ। ਵੱਡੀ ਖਬਰ ਆ ਰਹੀ ਹੈ, ਪੰਜਾਬ ਹਰਿਆਣਾ ਹਾਈਕੋਰਟ ਨੂੰ Bomb ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਵੱਡੀ ਖਬਰ ਹੈ, ਪੰਜਾਬ ਹਰਿਆਣਾ ਹਾਈਕੋਰਟ ਨੂੰ Bomb ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਹੈ। ਰਜਿਸਟਰਾਰ ਨੂੰ ਇੱਕ E-MAIL ਭੇਜੀ ਗਈ ਹੈ ਜਿਸ ਦੇ ਵਿੱਚ ਇਹ ਧਮਕੀ ਦਿੱਤੀ ਗਈ ਹੈ। ਜਾਣਕਾਰੀ ਮਿਲ ਰਹੀ ਹੈ ਕਿ E-MAIL ਦੇ ਵਿੱਚ ਦੁਪਹਿਰ 1:35 ਤੇ ਬਲਾਸਟ ਕਰਨ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਹਾਈ ਕੋਰਟ 'ਚ ਅਲਰਟ ਜਾਰੀ ਕੀਤਾ ਗਿਆ। Bomb ਸਕੁਐਡ ਟੀਮਸ ਤਾਇਨਾਤ ਕੀਤੀਆਂ ਗਈਆਂ ਨੇ ਤੇ ਇਸ ਦੇ ਨਾਲ ਹੀ ਧਮਕੀ ਦੇਣ ਵਾਲੇ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਵੱਡੀ ਖਬਰ ਹੈ, ਪੰਜਾਬ ਹਰਿਆਣਾ ਹਾਈਕੋਰਟ, ਜਿੱਥੇ ਹਰ ਰੋਜ਼ ਸੈਂਕੜੇ ਹੀ ਲੋਕ ਆਪੋ ਆਪਣੇ ਕੇਸਾਂ ਨੂੰ ਲੈ ਕੇ ਪਹੁੰਚਦੇ ਨੇ, ਬਹੁਤ ਸਾਰੇ ਲੋਕਾਂ ਦੀ ਗਵਾਹੀ ਹੁੰਦੀ ਹੈ, ਬਹੁਤ ਸਾਰੇ ਕੇਸ ਹਾਈ ਕੋਰਟ ਦੇ ਵਿੱਚ ਹੀਅਰਿੰਗਸ ਹੁੰਦੀਆਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਉੱਥੇ ਜੱਜ ਸਾਹਿਬਾਨ, ਵਕੀਲ ਮੌਜੂਦ ਹੁੰਦੇ ਨੇ। ਤੇ ਹੁਣ ਪੰਜਾਬ ਹਰਿਆਣਾ ਹਾਈਕੋਰਟ ਨੂੰ ਧਮਕੀ ਦਿੱਤੀ ਗਈ ਹੈ Bomb ਨਾਲ ਉਡਾਉਣ ਦੀ। ਇਹ ਧਮਕੀ ਰਜਿਸਟਰਾਰ ਨੂੰ ਭੇਜੀ ਗਈ ਹੈ ਅਤੇ ਇਸ ਦੇ ਵਿੱਚ ਇੱਕ E-MAIL ਦੇ ਜ਼ਰੀਏ ਧਮਕੀ ਦਿੱਤੀ ਗਈ ਹੈ। ਹਾਲਾਂਕਿ ਇਸ ਧਮਕੀ ਦੇ ਵਿੱਚ 1:35 ਦਾ ਜ਼ਿਕਰ ਕੀਤਾ ਗਿਆ ਕਿ ਬਲਾਸਟ ਕੀਤਾ ਜਾਏਗਾ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵਿੱਚ Bomb ਸਕੁਐਡ ਟੀਮਸ ਤਾਇਨਾਤ ਕੀਤੀਆਂ ਗਈਆਂ ਨੇ ਤੇ ਧਮਕੀ ਦੇਣ ਵਾਲੇ ਦੀ ਵੀ ਭਾਲ ਕੀਤੀ ਜਾ ਰਹੀ ਹੈ। ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਕੀ ਕੁਝ ਅਪਡੇਟ, ਕੀ ਧਮਕੀ ਮਿਲੀ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਇਹ ਪਹਿਲੀ ਵਾਰ ਨਹੀਂ ਹੈ। ਇਸ ਤੋਂ ਯਾਦ ਹੋਣਾ ਪਹਿਲਾਂ ਕਿ ਇੱਕ ਹੋਰ ਪਹਿਲਾਂ ਇਦਾਂ ਹੀ ਥ੍ਰੈਟ ਆਇਆ ਸੀਗਾ ਮੇਲ ਦੇ ਰਾਹੀਂ, ਜਿਹਦੇ ਵਿੱਚ ਉਡਾਨ ਦੀ ਧਮਕੀ ਦਿੱਤੀ ਗਈ ਸੀ ਪਰਿਸਰ ਨੂੰ। ਅੱਜ ਵੀ ਮੇਲ ਆਈ ਹੈ, ਉਹਦੇ ਵਿੱਚ ਲਿਖਿਆ ਗਿਆ ਸੀ ਕਿ 1:30 ਵਜੇ ਦੇ ਕਰੀਬ ਉਡਾ ਦਿੱਤਾ ਜਾਏਗਾ, ਲੇਕਿਨ ਤੁਰੰਤ ਪੁਲਿਸ ਤੇ Bomb ਸਕੁਐਡ ਦੀ ਟੀਮਾਂ ਜਿਹੜੀ ਡਿਸਪੋਜ਼ਲ ਉਹ ਪਹੁੰਚੇ ਨੇ, ਚੱਪੇ ਚੱਪਾ ਛਾਣਿਆ ਗਿਆ। ਵੈਸੇ ਵੀ ਹਾਈ ਕੋਰਟ ਵਿੱਚ ਕਿਉਂਕਿ ਸਿਕਿਉਰਿਟੀ ਲੱਗੀ ਹੋਈ ਹੈ ਪਹਿਲਾਂ ਤੋਂ ਹੀ, ਮੈਟਲ ਡਿਟੈਕਟਰ ਹੁੰਦੇ ਨੇ ਹਰ ਗੇਟ ਤੇ ਉੱਤੇ ਤੇ ਚੈੱਕ ਕਰਕੇ ਭੇਜਿਆ ਜਾਂਦਾ ਹੈ, ਲੇਕਿਨ ਫਿਰ ਵੀ ਇਹਤਿਆਤਨ ਤੌਰ ਤੇ ਪੂਰਾ ਇੱਕ ਵਾਰ Bomb ਡਿਸਪੋਜ਼ਲ ਸਕੁਐਡ ਨੇ ਔਰ ਡੌਗ ਸਕੁਐਡ ਨਾਲ ਸੀਗੀ, ਉਹਨਾਂ ਨੇ ਚੱਪੇ ਚੱਪੇ ਛਾਣਿਆ, ਬੜੀ ਬਰੀਕੀ ਨਾਲ ਜਾਂਚ ਕੀਤੀ ਹੈ ਔਰ ਇਹਦੀ ਭਾਲ ਕੀਤੀ ਜਾ ਰਹੀ ਹੈ।
ਜੀ
ਜਿਹਦਾ ਤੁਸੀਂ ਜ਼ਿਕਰ ਕੀਤਾ ਕਿ ਬਿਲਕੁਲ, ਕਿਉਂਕਿ ਮੇਲ ਕਰਨਾ ਔਰ ਉਸ ਤੋਂ ਬਾਅਦ ਧਮਕੀ ਦੇਣਾ ਕਿਤੇ ਨਾ ਕਿਤੇ ਕੋਈ ਸ਼ਰਾਰਤੀ ਅਨਸਰ ਦਾ ਹਰਕਤ ਲੱਗ ਰਿਹਾ ਹੈ ਔਰ ਇਸ ਸਾਈਬਰ ਜਿਹੜਾ ਸੈੱਲ ਹੈ ਉਹ ਵੀ ਐਕਟਿਵ ਹੈ ਕਿ ਕਿੱਥੋਂ ਮੇਲ ਆਈ ਹੈ, ਕਿਹੜੀ ਡੋਮੇਨ ਤੋਂ ਮੇਲ ਆਈ, ਸਾਰੀ ਉਹ ਜਿਹੜੀ ਜਾਣਕਾਰੀ ਜੁਟਾਈ ਜਾ ਰਹੀ ਹੈ ਔਰ ਫਿਲਹਾਲ ਇਦਾਂ ਦੀ ਕੋਈ ਚੀਜ਼ ਮਿਲੀ ਵੀ ਨਹੀਂ ਉੱਥੇ, ਸੰਦਿਗਧ ਕੋਈ ਵਸਤੂ, ਔਰ ਫਿਲਹਾਲ ਸਥਿਤੀ ਕੰਟਰੋਲ ਵਿੱਚ ਹੈ।
ਜੀ ਉਮੇਸ਼, ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ ਕਿ ਕੋਈ ਡਰ ਦੀ ਗੱਲ ਤਾਂ ਨਹੀਂ ਹੈ? ਕਿਉਂਕਿ ਜਿਵੇਂ 1:35 ਦਾ ਤਾਂ ਸਮਾਂ ਦਿੱਤਾ ਗਿਆ ਸੀ, ਉਹ ਤਾਂ ਨਿਕਲ ਚੁੱਕਿਆ। ਕੀ ਜਦੋਂ ਇਹ E-MAIL ਆਈ ਇਹਤਿਆਤ ਵਜੋਂ ਕੁਝ ਦੇਰ ਲਈ ਖਾਲੀ ਕਰਵਾਇਆ ਗਿਆ ਜਾਂ ਫਿਰ ਕੰਮ ਆਮ ਵਾਂਗ ਚੱਲਦਾ ਰਿਹਾ?
ਨਹੀਂ, ਥੋੜਾ ਜਿਹਾ ਖਾਲੀ ਤਾਂ ਨਹੀਂ ਕਰਾਇਆ ਗਿਆ, ਲੇਕਿਨ ਹਾਂ ਇੰਨਾ ਜ਼ਰੂਰ ਹੈ ਕਿ ਇੱਕ ਇਹਤਿਆਤਨ ਤੌਰ ਤੇ ਟੀਮਾਂ ਨੇ ਸਰਚ ਜਿਹੜਾ ਹੈ ਉਹ ਜ਼ਰੂਰ ਚਲਾਈ ਸੀਗੀ ਔਰ ਪੈਨਿਕ ਨਾ ਹੋਣ ਵਾਸਤੇ ਕਿਹਾ ਸੀਗਾ।
ਜੀ
ਇਹਤਿਆਤਨ ਤੌਰ ਤੇ ਜ਼ਰੂਰ ਸਰਚ ਹੈ, ਕਿਉਂਕਿ ਜਦੋਂ ਇੱਦਾਂ ਦੀ ਕੋਈ ਮੇਲ ਜਾਂ ਕੋਈ ਥ੍ਰੈਟ ਦੀ ਆਉਂਦੀ ਤਾਂ ਏਜੰਸੀਆਂ ਨੂੰ ਕੈਜ਼ੂਅਲ ਨਹੀਂ ਲੈਂਦੀਆਂ ਕਦੇ ਵੀ। ਔਰ ਬਿਲਕੁਲ ਸਹੀ ਗੱਲ ਹੈ ਕਿ ਇੱਕ ਪੈਨਿਕ ਤਾਂ ਕਈ ਵਾਰ ਮਾਹੌਲ ਦਾ ਲੱਗਦਾ ਵੀ ਥ੍ਰੈਟ ਆਈ ਹੈ, ਲੇਕਿਨ ਟਾਈਮ ਜਿਹੜਾ ਦਿੱਤਾ ਗਿਆ ਸੀ ਉਹ ਵੈਸੇ ਵੀ ਉਸ ਟਾਈਮ ਲੰਘ ਚੁੱਕਿਆ ਸੀ। ਔਰ ਹਾਲੇ ਜਿਹੜੀ ਪੁਲਿਸ ਜਾਣਕਾਰੀ ਹੈ ਕਿ ਸਰਚ ਜਿਹੜੀ ਹੈਗੀ ਹੈ ਕਿ ਮੇਲ ਕਿਹਨੇ ਦਿੱਤੀ, ਕਿੱਥੋਂ ਆਈ ਹੈ, ਉਹ ਸਰਚ ਜਾਰੀ ਹੈ।
ਠੀਕ ਹੈ ਉਮੇਸ਼, ਬਹੁਤ ਸ਼ੁਕਰੀਆ। ਉਮੇਸ਼ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਧਮਕੀ ਭਰੀ E-MAIL ਭੇਜੀ ਗਈ ਹੈ ਕਿ ਹਾਈ ਕੋਰਟ ਨੂੰ Bomb ਨਾਲ ਉਡਾ ਦਿੱਤਾ ਜਾਵੇਗਾ। ਹਾਲਾਂਕਿ ਇਸ ਦੇ ਵਿੱਚ 1:35 ਦਾ ਸਮਾਂ ਸੀ ਜੋ ਨਿਕਲ ਚੁੱਕਿਆ, ਪਰ ਦੂਜੇ ਪਾਸੇ Bomb ਸਕੁਐਡ ਟੀਮ ਤਾਇਨਾਤ ਕੀਤੀ ਗਈ ਹੈ, ਤਲਾਸ਼ੀ ਮੁਹਿੰਮ ਜਾਰੀ ਹੈ ਤੇ ਇਹਤਿਆਤ ਦੇ ਵਜੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਚੱਪੇ ਚੱਪੇ ਨੂੰ ਖੰਗਾਲਿਆ ਜਾ ਸਕੇ। ਦੂਜੇ ਪਾਸੇ ਜਿਸ ਮੁਲਜ਼ਮ ਦੇ ਵੱਲੋਂ ਇਹ E-MAIL ਕੀਤੀ ਗਈ ਹੈ, ਸਾਈਬਰ ਸੈੱਲ ਦੇ ਵੱਲੋਂ ਉਸ ਦੀ ਵੀ ਭਾਲ ਕੀਤੀ ਜਾ ਰਹੀ ਹੈ।